ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ ਇੱਧਰ ਆਪਾਂ ਗੁੰਨਣ ਲੱਗੇ ਸੀ ਆਟਾ, ਠੀਕ ਹੈ ਜੀ। ਬਾਕੀ ਡੇਲੀ ਰੂਟੀਨ ਵਿੱਚ ਜਿਵੇਂ ਹੀ ਤੁਹਾਡੇ ਕਮੈਂਟ ਆਉਂਦੇ ਆ, ਉਸ ਤਰ੍ਹਾਂ ਤੁਹਾਡੇ ਕਮੈਂਟਾਂ ਦਾ ਜਵਾਬ ਦਾਂਗੇ। ਬਹੁਤ ਸਾਰਾ ਧੰਨਵਾਦ ਤੁਹਾਡਾ। ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਛੋਟੀ ਜਿਹੀ ਬੱਚੀ ਦੇ ਵੀ ਆਪਾਂ ਜਿਹੜਾ ਪੈਕ ਲਗਾ ਸਕਦੇ ਹਾਂ। ਹਾਂਜੀ, ਲਗਾ ਸਕਦੇ ਹਾਂ। ਜਿਹੜਾ ਆਟੇ ਵਾਲਾ ਪੈਕ ਹੈ ਨਾ, ਉਹ ਲਗਾਓਗੇ ਤੁਸੀਂ, ਉਹਦੇ ਨਾਲ ਵੀ ਵਾਲ ਕੋਈ ਫਰਕ ਨਹੀਂ ਪੈਂਦਾ। ਬਈ ਜਿਹੜਾ ਆਪਾਂ ਪੈਕ ਵੇਸਣ ਵਗੈਰਾ ਵਾਲਾ ਹਲਦੀ ਪਾ ਕੇ ਲਗਾਵਾਂਗੇ ਨਾ, ਜਿੰਨਾ ਕਈ ਵਾਰੀ ਛੋਟੇ ਬੱਚਿਆਂ ਦੇ ਵਾਲ ਹੁੰਦੇ ਆ, ਉਹ ਵੀ ਉਤਰ ਜਾਂਦੇ ਆ, ਠੀਕ ਹੈ ਜੀ। ਬਾਕੀ ਜੋ ਵੀ ਡੇਲੀ ਰੂਟੀਨ 'ਚ ਹਮੇਸ਼ਾ ਤੁਹਾਡੇ ਕੰਮ ਕਰਦੀ ਹੁੰਦੀ ਆ, ਕੋਈ ਵੀ ਤੁਹਾਡੇ ਨਾਲ ਤੇ ਵੀਡੀਓ ਸ਼ੇਅਰ, ਬਹੁਤ ਸਾਰਾ thank you. ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, ਤੁਸੀਂ ਜਮਨਾ ਨਗਰ ਕਿੱਥੇ ਹੋ ਜੀ? ਅਸੀਂ ਜਮਨਾ ਨਗਰ ਦੇ ਕੋਲ ਕੋਈ ਪਿੰਡ ਆ, ਉੱਥੇ ਰਹਿੰਦੇ ਆ। ਤੁਸੀਂ ਜਮਨਾ ਨਗਰ ਕਿੱਥੇ ਹੋ, ਮੈਨੂੰ ਸਗੋਂ ਕਮੈਂਟਾਂ ਵਿੱਚ ਦੱਸਿਓ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਬਹੁਤ ਸਾਰਾ thank you ਤੁਹਾਡਾ। ਜੋ ਵੀ ਡੇਲੀ ਰੂਟੀਨ 'ਚ ਕਰਾਂਗੀ। ਅੱਜ ਮੈਨੂੰ ਗੁਆਂਢੀਆਂ ਦੇ ਸਾਡਿਆਂ ਨੇ ਬਣਾਣੀ ਹੈ ਜੀ ਮਠਿਆਈ, ਮੈਂ ਸਿੱਖਾਂਗੀ। ਵੈਸੇ ਮੈਨੂੰ ਆਉਂਦੀ ਹੈ ਕਿ ਮੈਂ ਆਪਣਾ, ਸਭ ਦੇ ਆਪਣੇ ਆਪਣੇ ਅਲੱਗ ਤਰੀਕੇ ਹੁੰਦੇ ਆ, ਉਹ ਦੇਖਦੀ ਹਾਂ ਕਿਸ ਤਰ੍ਹਾਂ ਬਣਾਉਂਦੇ ਆ। ਤੇ ਮੈਂ ਕਿਹਾ ਚਲੋ ਉਹਨਾਂ ਕੋਲੋਂ ਸਿੱਖਾਂਗੀ ਤੇ ਉਹਨਾਂ ਦਾ ਵੀ ਤਰੀਕਾ ਮੈਨੂੰ ਪਤਾ ਚੱਲ ਜਾਏਗਾ ਕਿ ਘੀਆ ਦੀ ਬਰਫੀ ਬਣਾਉਂਦੇ ਆ, ਕਿਹੜੇ ਤਰੀਕੇ ਨਾਲ ਬਣਾਉਂਦੇ ਆ। ਮੈਂ ਜਿਹੜੀ ਪੰਜੀਰੀ ਬਣਾਈ ਹੈ ਨਾ, ਆਰਤੀ ਜੀ ਨੇ ਮੈਨੂੰ ਕਮੈਂਟ ਕੀਤਾ ਕਿ ਮੈਂ ਆਪਣੇ ਬੇਟੇ ਕੋਲ ਆ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਦੀ, ਬਲਕਿ ਤੁਸੀਂ ਬਣਾਇਓ, ਬਹੁਤ ਸੌਖੀ ਤੇ ਬਹੁਤ ਤਾਕਤਵਰ ਹੁੰਦੀ ਹੈ ਬੱਚਿਆਂ ਲਈ। ਛੋਟੀ ਛੋਟੀ, ਜਿਵੇਂ ਹੁਣ ਅੱਜ ਕੱਲ੍ਹ ਸਰਦੀਆਂ ਆ ਰਹੀਆਂ, ਆਪਾਂ ਆਪਣੇ ਬੱਚਿਆਂ ਨੂੰ ਤਾਕਤਵਰ ਚੀਜ਼ਾਂ ਬਣਾ ਕੇ ਦੇਣੀਆਂ ਚਾਹੀਦੀਆਂ। ਜੋ ਆਪਣੇ ਕੋਲ ਗੁਣ ਹੈਗਾ, ਆਪਾਂ ਨੂੰ ਦਿਖਾਣਾ ਵੀ ਚਾਹੀਦਾ ਹੈ ਤੇ ਘਰ ਦਾ ਚਲੋ ਆਪਾਂ ਯੂਜ਼ ਕਰਦੇ ਰਹਿੰਦੇ ਹਾਂ, ਠੀਕ ਹੈ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਜਿੱਦਾਂ ਵੀ ਜੋ ਕੰਮ ਕਰਾਂਗੇ, ਤੁਹਾਡੇ ਨਾਲ ਮੈਂ ਵੀਡੀਓ ਹਰ ਇੱਕ ਸ਼ੇਅਰ ਕਰਦੀ ਜਾਵਾਂਗੀ। ਬਹੁਤ ਸਾਰਾ thank you ਜਿਹੜੀਆਂ ਭੈਣਾਂ ਮੈਨੂੰ ਅੱਛੇ ਅੱਛੇ ਕਮੈਂਟ ਕਰਦੀਆਂ। ਥੋੜ੍ਹੀ ਜਿਹੀ ਕਈ ਵਾਰੀ ਮੈਨੂੰ ਪ੍ਰੋਬਲਮ ਆ ਜਾਂਦੀ ਹੈ, ਕਈ ਵਾਰੀ ਅੰਮ੍ਰਿਤ ਨਹੀਂ ਹੁੰਦੀ ਤਾਂ ਮੈਨੂੰ ਥੋੜ੍ਹੀ ਦਿੱਕਤ ਆ ਜਾਂਦੀ ਕੈਮਰਾ ਫੜਨ ਦੀ। ਕੋਈ ਮਿਸਟੇਕ ਹੋਵੇ, ਕੁਝ ਹੋਵੇ, ਪਲੀਜ਼ ਮੈਨੂੰ ਮਾੜੇ ਕਮੈਂਟ ਨਾ ਕਰਿਓ, ਮੈਨੂੰ ਦੱਸ ਦਿਆ ਕਰੋ। ਤੇ thank you so ਮੱਚ, ਕਿਉਂਕਿ ਅੱਜ ਕੱਲ੍ਹ ਅੰਮ੍ਰਿਤ ਥੋੜ੍ਹੀ ਜਿਹੀ ਕੁਝ ਸਿੱਖ ਰਹੀ ਹੈ ਤੇ ਉੱਥੇ ਬਾਹਰ ਚਲੀ ਜਾਂਦੀ ਹੈ, ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। Thank you. ਬਾਕੀ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਤੇ ਉਧਰ ਬਣਾ ਲਾਂਗੇ ਆਪਾਂ ਫਟਾਫਟ ਆਪਣੀ ਸਬਜ਼ੀ। ਘਰ ਦਾ ਕੰਮ ਮੈਂ ਕਿਹਾ ਨਿਬੇੜ ਕੇ ਫਿਰ ਉਹਨਾਂ ਦੀ ਮਠਿਆਈ ਦੇਖਾਂਗੀ, ਜਿੱਦਾਂ ਵੀ ਬਣਾਉਣਗੇ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਗਾਇਸ।
ਤੇ ਲਓ ਜੀ, ਇੱਧਰ ਆਪਾਂ ਭਿਉਂਤੀ ਸੀ ਰੋਂਗੀ। ਅੱਜ ਬਣਾਵਾਂਗੇ ਰੋਂਗੀ। ਕਈ ਇਹਨੂੰ ਰੋਂਗੀ ਕਹਿੰਦੇ ਆ ਤੇ ਕਈ ਇਹਨੂੰ ਲੋਬੀਆ ਕਹਿੰਦੇ ਆ, ਠੀਕ ਹੈ ਜੀ। ਤੁਸੀਂ ਕੀ ਕਹਿੰਦੇ ਆ, ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਮੈਂ ਪਹਿਲਾਂ ਭਿਉਂ ਕੇ ਰੱਖਤੀ ਸੀ ਸਾਫ਼ ਸੁਥਰੀ ਕਰਕੇ, ਠੀਕ ਹੈ ਜੀ। ਬਾਕੀ ਇੱਧਰ ਕਰ ਲੈਂਦੇ ਆਪਾਂ ਆਪਣੀ ਮਟੀਰੀਅਲ ਤਿਆਰ। ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ, ਟਮਾਟਰ, ਸਾਰਾ ਕੁਝ ਆਪਾਂ ਗ੍ਰਾਈਂਡ ਕਰਕੇ ਨਾਰਮਲ ਮਸਾਲਾ ਪਾ ਲਾਂਗੇ, ਠੀਕ ਹੈ ਜੀ। ਜਿਵੇਂ ਤੁਸੀਂ ਦੇਖਦੇ ਹੋ ਕਿ ਮੈਂ ਸਾਰਾ ਇੱਕਦਮ, ਮਤਲਬ ਕਈ ਵਾਰੀ ਮੈਂ ਨਾ ਜਿਵੇਂ ਟਾਈਮ ਨਾ ਹੋਵੇ ਜਾਂ ਕਿਤੇ ਜਾਣਾ ਹੋਵੇ ਤੇ ਫਟਾਫਟ ਮੈਂ ਸਾਰਾ ਕੁਝ ਇੱਦਾਂ ਹੀ ਪਾ ਕੇ ਵਿੱਚੇ ਹੀ ਮਸਾਲਾ ਤੇ ਬਣਾਉਂਦੀ ਹਾਂ, ਠੀਕ ਹੈ ਜੀ। ਇੱਧਰ ਕਰ ਲੈਂਦੇ ਆਪਾਂ ਆਪਣੇ ਮਸਾਲੇ ਨੂੰ ਗ੍ਰਾਈਂਡ, ਇਹਦੇ 'ਚ ਗ੍ਰਾਈਂਡ ਕਰ ਲੈਂਦੇ ਹਾਂ, ਠੀਕ ਹੈ ਜੀ। ਗ੍ਰਾਈਂਡ ਕੀਤਾ ਹੋਇਆ ਮਸਾਲਾ ਨਾ ਥੋੜ੍ਹਾ ਵਧੀਆ ਬਣ ਜਾਂਦਾ, ਸਾਬਤ ਕਰੋ ਤਾਂ ਫਿਰ ਸਾਬਤ ਦਿਖਦਾ ਰਹਿੰਦਾ। ਤੇ ਇੱਧਰ ਆਪਾਂ ਕੁੱਕਰ ਧਰ ਲਿਆ ਸੀ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਤੇਲ ਸੜਨਾ ਪਾ ਦਿੰਦੇ ਹਾਂ। ਤੇਲ ਚੰਗੀ ਤਰ੍ਹਾਂ ਵਧੀਆ ਵਧੀਆ ਤਰੀਕੇ ਨਾਲ ਸੜ ਜਾਏਗਾ। ਫਿਰ ਇਹਦੇ ਵਿੱਚ ਆਪਾਂ ਸਾਰਾ ਕੁਛ ਮਟੀਰੀਅਲ ਪਾ ਕੇ ਫਟਾਫਟ ਕੰਮ ਕਰਕੇ ਫਿਰ ਮੈਂ ਤੁਹਾਡੇ ਨਾਲ ਤੁਹਾਨੂੰ ਦਿਖਾਉਂਗੀ। ਮੈਂ ਕਿਹਾ ਚਲੋ ਅੱਜ ਮੈਂ ਘੀਆ ਦੀ ਬਰਫੀ ਆਪਣੇ ਤਰੀਕੇ ਨਾਲ ਤਾਂ ਬਣਾਉਂਦੀ ਹੁੰਦੀ ਹਾਂ ਮੈਂ, ਬਲਕਿ ਬਣਾਈ ਨਹੀਂ, ਬਣਾਉਂਗੀ ਤੇ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਅੱਜ ਗਵਾਂਢੀਆਂ ਦੇ ਸਾਡੇ ਬਣਾਉਣ ਲੱਗੇ ਸੀਗੇ ਤੇ ਮੈਂ ਕਿਹਾ ਚਲੋ ਮੈਨੂੰ ਵੀ ਬੁਲਾ ਲਿਓ, ਮੈਂ ਦੇਖੂੰਗੀ ਤੁਸੀਂ ਕਿੱਦਾਂ ਬਣਾਉਂਦੇ ਹੋ। ਸਭ ਦੇ ਆਪਣੇ ਆਪਣੇ ਅਲੱਗ-ਅਲੱਗ ਤਰੀਕੇ ਹੁੰਦੇ ਨਾ, ਕਈ ਵਾਰੀ ਹੁੰਦਾ ਕਿਸੇ ਦੇ ਤਰੀਕਾ ਅਪਣਾਉਣਾ ਚਾਹੀਦਾ। ਤੇ ਇਸੇ ਤਰ੍ਹਾਂ ਹੀ ਮੈਂ ਕਿਹਾ ਸਿੱਖ ਲਾਂਗੀ, ਨਾਲੇ ਨਾਲੇ ਤੁਹਾਡੇ ਨਾਲ ਮੈਂ ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਔਰ ਕਿਹਨੂੰ ਕਿਹਨੂੰ ਘੀਆ ਦੀ ਭਾਜੀ ਪਸੰਦ ਹੈ, ਮੈਨੂੰ ਕਮੈਂਟਾਂ 'ਚ ਦੱਸਿਓ। ਤੇ ਇੱਧਰ ਸੜ ਗਿਆ ਸਾਡਾ ਤੇਲ ਗਰਮ ਚੰਗੀ ਤਰ੍ਹਾਂ ਹੋ ਗਿਆ। ਹੁਣ ਇਹ ਗ੍ਰਾਈਂਡ ਕੀਤਾ ਹੋਇਆ ਮਸਾਲਾ ਸਾਰਾ ਜਿੰਨਾ ਵੀ ਹੈ ਨਾ, ਤੇ ਇਹਦੇ ਵਿੱਚ ਹੀ ਪਾ ਦੂੰਗੀ ਮੈਂ। ਇਹ ਬਹੁਤ ਸੌਖੇ ਤਰੀਕੇ ਨਾਲ ਸਬਜ਼ੀ ਬਣਦੀ, ਤੁਸੀਂ ਵੀ ਬਲਕਿ ਇੱਦਾਂ ਬਣਾ ਕੇ ਦੇਖਿਓ, ਠੀਕ ਹੈ ਜੀ।
ਤੇ ਲਓ ਜੀ, ਹੁਣ ਇਹਦੇ ਵਿੱਚ ਹੀ ਆਪਾਂ ਟੇਸਟ ਅਨੁਸਾਰ ਇਹਦੇ ਵਿੱਚ ਆਪਾਂ ਹੁਣ ਨਮਕ, ਜਿੰਨਾ ਤੁਸੀਂ ਨਮਕ ਮਿਰਚ ਖਾਂਦੇ ਹੋ, ਠੀਕ ਹੈ, ਥੋੜ੍ਹੀਆਂ ਜਿਹੀਆਂ ਮਿਰਚਾਂ, ਕਿਉਂਕਿ ਮੈਂ ਜ਼ਿਆਦਾਤਰ ਹਰੀਆਂ ਮਿਰਚਾਂ ਪਾਈਆਂ, ਹਲਦੀ ਪਾਣੀ ਹੈ, ਠੀਕ ਹੈ ਜੀ। ਥੋੜ੍ਹਾ ਜਿਹਾ ਗਰਮ ਮਸਾਲਾ ਪਾਣਾ ਆਪਾਂ, ਥੋੜ੍ਹਾ ਜਿਹਾ ਪੀਸਿਆ ਹੋਇਆ ਧਨੀਆ ਪਾ ਦਾਂਗੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਦੇਣਾ, ਠੀਕ ਹੈ। ਸਾਰੇ ਨੂੰ ਮਿਕਸ ਕਰ ਦਾਂਗੇ ਵਧੀਆ ਤਰੀਕੇ ਨਾਲ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਹੁਣ ਪਾਣੀ। ਤੇ ਆਪਾਂ ਕੁਛ ਨਹੀਂ ਕਰਨਾ ਹੈਗਾ, ਜਿਹੜੇ ਆਪਾਂ ਲੋਬੀਆ ਭਿਉਂ ਕੇ ਰੱਖਿਆ ਹੋਇਆ ਨਾ, ਇਹਦੇ ਵਿੱਚ ਹੀ ਪਾ ਦਾਂਗੇ ਹੁਣ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਮਿਕਸ। ਪਹਿਲਾਂ ਆਪਾਂ ਥੋੜ੍ਹਾ ਪਾਣੀ ਪਾਣਾ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ। ਤੇ ਲਓ ਜੀ, ਹੁਣ ਆਪਾਂ ਕੁੱਕਰ ਕਰ ਦਿੰਦੇ ਹਾਂ ਆਪਣਾ।
ਤੇ ਲਓ ਜੀ, ਮਸਾਲਾ ਭੁੱਜ ਜਾਏਗਾ ਵਧੀਆ ਤਰੀਕੇ ਨਾਲ ਤੇ ਨਾਲੇ ਰੋਂਗੀ ਵੀ ਬਣ ਜਾਏਗੀ। ਸਿਰਫ ਦੋ ਤਿੰਨ ਸੀਟੀਆਂ ਮਰਵਾ ਕੇ ਬਾਅਦ ਚੋਂ ਪਾਣੀ ਪਾਵਾਂਗੇ।
ਤੇ ਲਓ ਜੀ, ਹੁਣ ਕੁੱਕਰ ਆਪਣਾ ਬੰਦ ਹੋ ਗਿਆ। ਹੁਣ ਆਪਾਂ ਦੋ ਤਿੰਨ ਸੀਟੀਆਂ ਪਹਿਲਾਂ ਮਰਵਾ ਲਾਂਗੇ, ਠੀਕ ਹੈ ਜੀ। ਤੇ ਗੈਸ ਆਪਾਂ ਫੁੱਲ ਤੇ ਰੱਖ ਦੇਣਾ ਇਹਨੂੰ।
ਤੇ ਲਓ ਜੀ, ਇਹ ਘੀਆ ਕੱਦੂਕਸ ਕਰਕੇ ਨਾ ਪਹਿਲਾਂ ਇਹ ਕੁੱਕਰ ਦੇ ਵਿੱਚ ਸੀਟੀ ਮਰਵਾਉਂਦੇ ਆ ਤੇ ਉੱਧਰ ਆਪਣਾ ਬਣ ਰਿਹਾ ਖੋਇਆ ਇਹਨਾਂ ਦਾ, ਠੀਕ ਹੈ ਜੀ। ਇਹਨਾਂ ਨੇ ਚੁੱਲ੍ਹੇ ਦੇ ਉੱਤੇ ਖੋਇਆ ਰੱਖਿਆ ਹੋਇਆ, ਠੀਕ ਹੈ ਜੀ। ਤੇ ਖੋਇਆ ਵਧੀਆ ਤਰੀਕੇ ਨਾਲ ਤੁਸੀਂ ਬਣਾਉਣਾ, ਖੋਏ ਦੀ ਬਣਾਓ। ਜੇਕਰ ਆਲਰੇਡੀ ਤੁਹਾਡੇ ਕੋਲ ਖੋਇਆ ਬਣਿਆ ਤੇ ਉਹ ਅਲੱਗ ਹੈ, ਇਹ ਦੁੱਧ ਦਾ ਬਣਾਇਆ ਹੋਇਆ ਬਣਾ ਰਹੇ ਨੇ ਮਤਲਬ। ਤੇ ਲਓ ਜੀ, ਇੱਧਰ ਧਰਿਆ ਹੋਇਆ ਖੋਇਆ। ਇਹ ਚੁੱਲ੍ਹੇ ਤੇ ਬਣਾਉਂਦੇ ਆ ਨਾ, ਜਿਵੇਂ ਬਣਿਆ ਹੋਇਆ ਮਿਲ ਵੀ ਜਾਂਦਾ ਤੇ ਚੁੱਲ੍ਹੇ ਦਾ ਬਣਿਆ ਹੋਇਆ ਵਧੀਆ, ਥੋੜ੍ਹੀ ਮਿਹਨਤ ਜ਼ਰੂਰ ਲੱਗ।
ਤੇ ਲਓ ਜੀ, ਇਹਨੂੰ ਛਾਣ ਲਿਆ, ਠੀਕ ਹੈ, ਬੋਇਲਡ ਕਰ ਲਿਆ ਸੀ ਚੰਗੀ ਤਰ੍ਹਾਂ। ਤੇ ਹੁਣ ਇਹਨੂੰ ਨਾ ਪੋਣੀ ਦੇ ਜ਼ਰੀਏ ਛਾਣ ਕੇ ਰੱਖ ਲਿਆ।
ਤੇ ਲੋ ਜੀ, ਦੁੱਧ ਸਾਡਾ ਵਧੀਆ ਤਰੀਕੇ ਨਾਲ ਕੜ੍ਹ ਗਿਆ ਸੀਗਾ, ਖੋਇਆ ਬਣਨ ਲੱਗ ਗਿਆ। ਤੇ ਹੁਣ ਆਪਾਂ ਜਿਹੜੀ ਘੀਆ ਬੋਇਲਡ ਕੀਤੀ ਹੈ ਨਾ, ਤਾਂ ਇਹਦੇ ਵਿੱਚ ਹੀ ਪਾ ਦੇਣੀ ਹੈ, ਠੀਕ ਹੈ ਜੀ। ਆਪਾਂ ਇਸੇ ਤਰੀਕੇ ਨਾਲ ਇਹ ਪਾਉਂਦੇ ਆ ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ। ਫਿਰ ਕੜਛੀ ਮਾਰ ਕੇ ਚੰਗੀ ਤਰ੍ਹਾਂ ਇਹਨੂੰ ਨਾ ਮਿਕਸ ਕਰ ਦੇਣਾ ਵਧੀਆ ਤਰੀਕੇ ਨਾਲ। ਤੇ ਲੋ ਜੀ, ਹੁਣ ਆਪਾਂ ਇਹਦੇ ਵਿੱਚ, ਇਹਦੇ ਉੱਪਰ ਜੋ ਵੀ ਪਾਉਂਦੇ, ਮੈਂ ਤੁਹਾਨੂੰ ਦੱਸਦੀ ਹਾਂ। ਤੇ ਲਓ ਜੀ, ਇੱਧਰ ਆਪਾਂ ਇਹਨਾਂ ਨੇ ਪਾਤੀ ਹੁਣ ਚੀਨੀ, ਠੀਕ ਹੈ ਜੀ। ਚੀਨੀ ਤੁਸੀਂ ਆਪਣੇ ਟੇਸਟ ਅਨੁਸਾਰ, ਇਹ ਨਾ ਜ਼ਿਆਦਾ ਚੀਨੀ ਖਾਂਦੇ ਆ ਤੇ ਚਾਰ ਪੰਜ ਗਲਾਸ ਪਾਉਂਦੇ ਹੁੰਦੇ ਆ, ਅਸੀਂ ਤੇ ਘੱਟ ਪਾਉਂਦੇ ਆ ਤੇ ਇਹਨਾਂ ਦਾ ਆਪਣਾ ਆਪਣਾ ਤਰੀਕਾ ਹੈ, ਠੀਕ ਹੈ ਜੀ। ਆਹ ਚੀਨੀ ਪਾ ਕੇ ਫਿਰ ਵਧੀਆ ਤਰੀਕੇ ਨਾਲ ਮਿਕਸ ਕਰ ਲੈਣਾ, ਠੀਕ ਹੈ ਜੀ। ਆਹ ਦੇਖੋ, ਇਹਨਾਂ ਨੇ ਪਹਿਲਾਂ ਇੱਕ ਦੋ ਗਲਾਸ ਪਾ ਲਏ, ਹੋਰ ਪਾਉਣ ਲੱਗਿਆ ਚੀਨੀ।
ਕਲਰ ਜਦ ਗੱਲ ਹੈ ਚੀਨੀ
ਤੇ ਲੋ ਜੀ, ਆ ਦੇਖੋ, ਜਿਵੇਂ ਚਾਸ਼ਨੀ ਬਣਦੀ ਹੈ ਨਾ, ਇੱਦਾਂ ਚੀਨੀ ਨੇ ਆਪਣਾ, ਚੀਨੀ ਬਿਲਕੁਲ ਘੁਲ ਗਈ ਹੈ। ਤੇ ਲੋ ਜੀ, ਵਧੀਆ ਤਰੀਕੇ ਨਾਲ ਮਿਕਸਅਪ ਕਰ ਦੇਣਗੇ, ਕਰਤੀ ਹੁਣ ਚੀਨੀ ਐਨ ਵਧੀਆ ਤਰੀਕੇ ਨਾਲ ਘੁਲ ਗਈ। ਤੇ ਲੋ ਜੀ, ਹੁਣ ਇਹਦੇ ਵਿੱਚ ਪਾ ਲਿਆ ਜਿਹੜਾ ਹਰਾ ਕਲਰ ਹੁੰਦਾ ਨਾ, ਉਹ ਕਲਰ ਪਾ ਰਹੇ ਆ ਥੋੜ੍ਹਾ ਜਿਹਾ। ਤੁਸੀਂ ਚਾਹੋ ਤੇ ਕਲਰ ਪਾ ਸਕਦੇ, ਨਹੀਂ ਪਾਣਾ ਤੇ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਕਲਰ ਨਾਲ ਵਧੀਆ ਜਿਹਾ ਲੱਗਦਾ।
ਤੇ ਲਓ ਜੀ, ਇਹ ਦੇਖ ਰਹੇ ਸੀ ਆਪਾਂ, ਜੇਕਰ ਤਾਰ ਭੱਜ ਜਾਂਦੀ ਹੈ ਨਾ ਇਹਦੀ, ਇੱਕ ਤਾਰ ਦੀ ਬਣ ਜਾਏਗੀ ਤੇ ਫਿਰ ਸਮਝ ਲਓ ਜੰਮ ਜਾਏਗੀ। ਜੰਮਣ ਲਈ ਤਿਆਰ ਨਹੀਂ ਹੋਈ ਹਾਲੇ, ਬਾਕੀ ਪਾਣੀ 'ਚ ਆਪਾਂ ਚੈੱਕ ਕਰਕੇ ਦੇਖ ਲੈਂਦੇ ਹਾਂ, ਠੀਕ ਹੈ ਜੀ ਇਹਨੂੰ।
ਤੇ ਲੋ ਜੀ, ਇਹਨੂੰ ਪਾਣੀ ਦੇ ਵਿੱਚ ਸੁੱਟ ਕੇ ਦੇਖਦੇ ਹਾਂ। ਜਿਵੇਂ ਪਾਣੀ ਦੇ ਵਿੱਚ ਜੇ ਜੰਮ ਗਈ ਨਾ, ਤਾਂ ਸਮਝੋ ਸਾਡੀ ਬਰਫੀ ਜੰਮਣ ਲਈ ਤਿਆਰ ਹੋ ਜਾਂਦੀ ਹੈ। ਤੇ ਜੇਕਰ ਤੁਸੀਂ ਚਾਹੋ ਤੇ ਇਹਨੂੰ ਹੱਥ ਦੇ ਨਾਲ ਵੀ ਚੈੱਕ ਕਰ ਸਕਦੇ। ਜੋ ਤਾਰ ਬਣਨ ਲੱਗ ਜੇ ਨਾ, ਤੇ ਸਮਝੋ ਸਾਡੀ ਬਰਫੀ ਬਿਲਕੁਲ ਐਨ ਪਰਫੈਕਟ ਤਰੀਕੇ ਨਾਲ ਜੰਮ ਜੂਗੀ।
ਤੇ ਲਓ ਜੀ, ਇਹਨੂੰ ਨੀਚੇ ਲਾਹ ਲੈਣਾ ਆਪਾਂ, ਠੰਡਾ ਕਰਨਾ ਹੁਣ, ਠੀਕ ਹੈ ਜੀ। ਤੇ ਲਓ ਜੀ, ਇਹ ਠੰਡੀ ਹੋ ਜਾਏਗੀ ਤੇ ਜੰਮਣ ਲਾਇਕ ਹੋ ਜਾਏਗੀ ਤੇ ਬਹੁਤ ਵਧੀਆ ਤਰੀਕੇ ਨਾਲ ਫਿਰ ਇਹਨੂੰ ਆਪਾਂ ਜਮਾ ਸਕਦੇ ਹਾਂ।
मैं करूँ क्या?
ਤੇ ਲਓ ਜੀ, ਇਹਨਾਂ ਨੇ ਇਸ ਤਰ੍ਹਾਂ ਕਰਕੇ ਜਮਾਂਦੇ ਆ, ਠੀਕ ਹੈ ਜੀ, ਤੁਹਾਡੀ ਆਪਦੀ ਇੱਛਾ ਹੈ।
क्या इसका कर इसमें खोस के।
जल्दी जाऊँ मैं घास। जल्दी कर बेटे, भी टाइम नहीं रहा बिल्कुल भी।
ਤੇ ਲਓ ਜੀ, ਇਹਨੂੰ ਜਮਾਇਆ ਇਹਨਾਂ ਨੇ ਕੱਟੇ ਤੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਫਿਰ ਇਹਦੇ ਤੇ ਨਾ ਮਤਲਬ ਠੰਡੀ ਹੋ ਕੇ ਬਹੁਤ ਵਧੀਆ ਤਰੀਕੇ ਨਾਲ ਜੰਮ ਜਾਂਦੀ। ਸਾਫ ਸੁਥਰਾ ਇਹਨਾਂ ਨੇ ਕੱਟਾ ਕਰ ਲਿਆ ਸੀਗਾ ਤੇ ਇਹ ਇਸੇ ਤਰੀਕੇ ਨਾਲ ਹੀ ਜਮਾਉਂਦੇ ਹੁੰਦੇ ਆ।
फिर तो घास नहीं गिरा जाता।
ये मैं खा लूँ। हाँ।
ਤੇ ਲਓ ਗਾਇਜ਼, ਆ ਦੇਖੋ, ਵਧੀਆ ਤਰੀਕੇ ਨਾਲ ਜੰਮ ਗਈ। ਆਪਾਂ ਨਰਮ ਨਰਮ ਦੇ ਵਿੱਚ ਪਹਿਲਾਂ ਹੀ ਚਾਕੂ ਕੱਢ ਦਾਂਗੇ ਤਾਂ ਕਿ ਫਿਰ ਬਾਅਦ ਚੋਂ ਨਾ ਕੱਟਣ 'ਚ ਪ੍ਰੋਬਲਮ ਨਹੀਂ ਹੁੰਦੀ। ਵੈਸੇ ਤਾਂ ਇਹ ਨਰਮ ਰਹਿੰਦੀ ਹੈ। ਇਹ ਜ਼ਿਆਦਾ ਨਹੀਂ ਵੱਡਾ ਪੀਸ ਕੱਟਤਾ।
अभी गर्म है अंदर से।
ਹਾਂ, ਗਰਮ ਹੈ ਨਾ, ਤभी ਤभी ਤਾਂ ਹੀ ਤਾਂ ਕੱਟੀ ਜਾ ਰਹੀ ਹੈ।
बर्फी।
ਕਈ ਤਿਕੋਨੀ ਕੱਟ ਲੈਂਦੇ ਆ, ਕਈ ਚੌਰਸ, ਆਪਣੀ ਚੁਆਇਸ ਹੈ ਤਾਂ।
हाँ, फूट जावे चौचा से। ये जुराब भी आपने मुझे पहले क्यों नहीं बताया? मैं
मुझे ध्यान ही नहीं ना, मेरे दिमाग में ही नहीं था।
ये पहन लेंदे।
अब पता तो नहीं था ये।
ओ ले उन, चल चल, ठीक है, ठीक है, ठीक है।
और छोटी कर। हाँ।
कर दियो।
फिर आंटी ने ठीक तो कहा, छोटों को छोटे पीस।
क्यों, क्यों, क्यों? छोटों को बड़े पीस, बड़ों को छोटे पीस।
अच्छा।
छोटों को इंसाफ दो।
ਤੇ ਲੋ ਗਾਇਜ਼, ਆ ਦੇਖੋ, ਇਸ ਤਰ੍ਹਾਂ ਕਟਿੰਗ ਹੋ ਗਈ। ਥੋੜੀ ਜਿਹੀ ਸੁੱਕ ਜਾਏਗੀ ਨਾ, ਫਿਰ ਇਹਨੂੰ ਆਪਾਂ ਪੀਸ ਦੇ ਵਿੱਚ ਕੱਟ ਕੇ ਫਿਰ ਵਧੀਆ ਤਰੀਕੇ ਨਾਲ ਆਪਾਂ ਥਾਲੀ ਵਿੱਚ ਰੱਖ ਲਓ, ਜਿਸ ਤਰ੍ਹਾਂ ਮਰਜ਼ੀ ਰੱਖਣਾ ਹੋਵੇ ਰੱਖ ਸਕਦੇ ਆ। ਆਹ ਦੇਖੋ ਜੀ। ਤੇ ਲੋ ਗਾਇਜ਼, ਆ ਦੇਖ ਲਓ, ਕਿੰਨਾ ਸੌਫਟ ਹੈ, ਮੂੰਹ 'ਚ ਘੁਲਣ ਵਾਲੀ ਮਿਠਾਈ ਹੈ, ਠੀਕ ਹੈ ਜੀ। ਤੁਸੀਂ ਵੀ ਇਹ ਬਣਾ ਸਕਦੇ ਹੋ, ਬੱਚਿਆਂ ਨੂੰ ਵੀ ਦੇ ਸਕਦੇ ਹੋ ਤੇ ਸਭ ਤੋਂ ਹੈਲਥੀ ਜਿਹਨੂੰ ਕਹਿ ਦਿੰਦੇ ਆ ਨਾ, ਬਹੁਤ ਤਾਕਤਵਰ ਹੈ ਘੀਆ ਦੀ। ਜਿਹੜੇ ਬੱਚੇ ਨਹੀਂ ਘੀਆ ਖਾਂਦੇ ਤੇ ਉਹਨਾਂ ਨੂੰ ਤੁਸੀਂ ਸਪੈਸ਼ਲਿਸਟ ਇਹ ਚੀਜ਼ ਬਣਾ ਕੇ ਦੇ ਸਕਦੇ ਹੋ, ਠੀਕ ਹੈ ਜੀ।
शॉर्ट वीडियो में डाल दियो जिसमें कि मेरी चप्पल ना दिखे।
क्यों, शॉर्ट वीडियो में क्या चप्पल नहीं दिखने की?
देख ले, शॉर्ट में भी सब में मैंने बना ही ली इसलिए स्पेशल।
शॉर्ट में भी दिखी।
हाय, कोई क्या कहेगा?
ਤੇ ਲਓ ਜੀ, ਆ ਦੇਖੋ, ਜੰਮ ਕੇ ਹੋ ਗਈ ਤਿਆਰ ਬਿਲਕੁਲ। ਦੇਖੋ ਕਿੰਨੀ ਵਧੀਆ ਬਣੀ ਹੈ, ਬਹੁਤ ਖੁਸ਼ਬੂ ਵੀ ਆ ਰਹੀ ਹੈ। ਤੇ ਆ ਦੇਖੋ ਜੀ।
ਤੇ ਲਓ ਜੀ, ਆ ਦੇਖ ਲਓ ਕਿੰਨੀ ਸੌਫਟ ਸੌਫਟ ਹੈ, ਬਿਲਕੁਲ ਇੱਕਦਮ। ਇਸ ਤਰ੍ਹਾਂ ਕਰਕੇ ਬਰਫੀ ਤਿਆਰ ਹੋ ਸਕਦੀ। ਤੁਸੀਂ ਬਣਾਓਗੇ ਤੇ ਕਮੈਂਟਾਂ ਵਿੱਚ ਦੱਸਿਓ। ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ, ਠੀਕ ਹੈ ਜੀ। ਤੇ ਲਓ ਜੀ। ਤੇ ਲਓ ਜੀ, ਆ ਦੇਖੋ ਜੀ, ਬਰਫੀ ਬਣ ਕੇ ਬਿਲਕੁਲ ਹੋ ਗਈ ਤਿਆਰ। ਆ ਦੇਖੋ ਕਿੰਨੀ ਵਧੀਆ ਜੰਮੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜਿਹਨੂੰ ਜਿਹਨੂੰ ਮਨ ਕਰ ਰਿਹਾ, ਮੂੰਹ 'ਚ ਪਾਣੀ ਆ ਰਿਹਾ, ਉਹ ਵੀ ਜ਼ਰੂਰ ਕਮੈਂਟ ਕਰਿਓ, ਠੀਕ ਹੈ ਜੀ।